ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ 4 ਦੇ ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੀਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ।
ਕੋਈ ਹਾਈ ਕੋਰਟ ਨੇ ਸਾਨੂੰ ਕੋਈ ਆਰਡਰ ਨਹੀਂ ਕੀਤਾ ਵੀ ਪ੍ਰਸ਼ਾਸਨ ਨੂੰ ਵੀ ਇਹਨੂੰ ਚਲਾਓ ਜਾਂ ਨਾ ਚਲਾਓ। ਇਹ ਸਿਰਫ ਭਗਵੰਤ ਮਾਨ ਸਰਕਾਰ ਦੇ ਪੈਰੋਂ ਹੀ ਸਾਡੇ ਮਤਲਬ ਉੱਤੇ ਅਟੈਕ ਹੋਇਆ ਵਾ। ਇਹ ਬਹੁਤ ਗੰਦੀ ਸਰਕਾਰ ਆ।
ਪੂਰਾ ਧੱਕਾ ਕਰੀ ਜਾਂਦੀ ਸਾਰੇ ਪਿੰਡ 'ਚ ਜੀ। ਮੈਂ ਤਾਂ 1:30 2 ਵਜੇ ਦੇ ਆਏ ਹੋਏ ਆ ਪੁਲਿਸ ਵਾਲੇ ਤਾਂ।
ਮੁਰਦਾਬਾਦ, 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 ਭਗਵੰਤ ਮਾਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ।
ਸਵੇਰੇ ਨਾ ਸਾਡੇ ਪਿੰਡ ਦੀ ਇੱਕ ਕੁੜੀ ਆ ਸਾਡੇ ਪਿੰਡ ਦੀ, ਉਹਨਾਂ ਦਾ ਥੋੜਾ ਜਿਹਾ ਅੱਗੇ ਜਾ ਕੇ ਡੈਰੀ ਫਾਰਮ ਆ, ਉਹ ਧਾਰਾਂ ਚੋਣ ਜਾਂਦੀ ਸੀ, ਧਾਰਾਂ ਵੀ ਨਹੀਂ ਚੋਣ ਦਿੱਤੀਆਂ ਉਹਨੂੰ। ਦੇਖ ਲਓ, ਇੰਨਾ ਧੱਕਾਸ਼ਾਹੀ ਕੀਤਾ, ਗੁਰਦੁਆਰਿਆਂ ਨੇ ਧੱਕਾਸ਼ਾਹੀ ਕੀਤਾ।
ਪਿੰਡ 'ਚ ਪੁਲਿਸ ਜੀ ਆਪਣੇ ਬਾਇਓਗੈਸ ਦਾ ਪਲਾਂਟ ਲੱਗ ਰਿਹਾ ਵਾ ਤੇ ਉਸ ਦੇ ਪ੍ਰਤੀ ਪਿੰਡ ਸਾਰਾ ਇੱਕ ਪਾਸੇ ਆ ਜੀ, ਸਰਕਾਰ ਇੱਕ ਪਾਸੇ ਆ।
ਤੇ ਪਿੰਡ ਅਖਾੜਾ ਦੇ ਵਿੱਚ ਲੱਗਣ ਜਾ ਰਹੇ ਨਵੇਂ ਬਾਇਓਗੈਸ ਪਲਾਂਟ ਦਾ ਲਗਾਤਾਰ ਪਿੰਡ ਵਾਸੀਆਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਸੀ ਤੇ ਇੱਕ ਪੱਕਾ ਧਰਨਾ ਵੀ ਇੱਥੇ ਲਗਾਇਆ ਹੋਇਆ ਸੀ, ਪਰ ਅੱਜ ਪੁਲਿਸ ਨੇ ਕੋਰਟ ਦੇ ਆਰਡਰਾਂ ਤੇ ਇੱਥੇ ਵੱਡੀ ਗਿਣਤੀ ਵਿੱਚ ਪਹੁੰਚ ਕੇ ਇਸ ਪਿੰਡ ਨੂੰ ਪਹਿਲਾਂ ਪੁਲਿਸ ਛਾਵਣੀ ਦੇ ਵਿੱਚ ਬਦਲਿਆ ਅਤੇ ਫਿਰ ਧਰਨਾਕਾਰੀਆਂ ਨੂੰ ਉੱਥੋਂ ਉਠਾ ਕੇ ਧਰਨੇ ਵਾਲੇ ਟੈਂਟ ਵੀ ਪੁੱਟ ਦਿੱਤੇ ਅਤੇ ਪਿੰਡ ਦੇ ਵਿੱਚ ਹੁਣ ਉਸ ਫੈਕਟਰੀ ਨੂੰ ਸ਼ੁਰੂ ਕਰਵਾਉਣ ਲਈ ਲਾਠੀ ਚਾਰਜ ਵੀ ਕੀਤਾ। ਇੱਥੇ ਮੌਜੂਦ ਨੇ ਪਿੰਡ ਦੇ ਉਹ ਬੰਦੇ ਜਿਨ੍ਹਾਂ ਨੇ ਇਹ ਲਾਠੀਆਂ ਖਾਧੀਆਂ ਤੇ ਉਹਨਾਂ ਨਾਲ ਕਿਵੇਂ ਕੀ ਗੱਲ ਹੋਈ ਆ, ਉਹ ਆਪਾਂ ਜਾਣਦੇ ਹਾਂ। ਭਾਜੀ, ਕੀ ਗੱਲ ਹੋਈ ਹੈ ਇੱਥੇ, ਕੀ ਕਹੋਗੇ?
ਭਾਜੀ, ਅਸੀਂ ਤੁਹਾਨੂੰ ਇਹ ਗੱਲ ਵੀ ਇਹ ਸਾਡਾ ਸਾਲ ਤੋਂ ਇੱਕ ਤੋਂ ਸਾਡਾ ਚੱਲ ਰਿਹਾ ਫੈਕਟਰੀ ਦੇ ਸਬੰਧ ਦੇ ਵਿੱਚ ਧਰਨਾ ਚੱਲ ਰਿਹਾ ਸੀ, ਬੈਠੇ ਹਾਂ, ਸਾਡੇ ਨਾਲ ਜ਼ਬਰਦਸਤੀ ਕੀਤੀ ਆ, ਕਿਉਂਕਿ ਤੜਕੇ ਇਹ 4 ਦੇ ਕਰੀਬ ਸਾਡੇ ਮਤਲਬ ਪਿੰਡ ਦੇ ਵਿੱਚ ਹਜ਼ਾਰਾਂ ਦੀ ਗਿਣਤੀ ਵਿੱਚ ਹੀ ਪੁਲਿਸ ਆ ਚੁੱਕੀ ਸੀਗੀ ਤੇ ਸਾਰਾ ਪਿੰਡ ਇਹਨਾਂ ਨੇ ਸੀਲ ਕਰ ਦਿੱਤਾ ਸਾਡਾ ਪਿੰਡ। ਤੇ ਜਦੋਂ ਦਿਨ ਚੜ੍ਹਿਆ ਸਾਨੂੰ ਪਤਾ ਲੱਗਿਆ, ਮਤਲਬ ਥੋੜੇ ਬੰਦੇ ਸਾਡੇ ਸਾਰੇ ਧਰਨੇ ਦਾ ਟੈਂਟ ਟੁੰਟ ਪੱਟਤਾ ਇਹਨਾਂ ਨੇ ਜੀਸੀਬੀ ਨਾਲ, ਸਾਰਾ ਸਾਡਾ ਬਹੁਤ ਨੁਕਸਾਨ ਕਰਤਾ। ਤੇ ਅਸੀਂ ਜਦੋਂ ਉਧਰ ਦੀ ਦਵਾ ਕਿਸੇ ਪਾਸੇ ਦੀ ਸਾਨੂੰ ਇਹ ਲੰਘਣ ਨਹੀਂ ਦਿੱਤਾ ਜਾਂਦਾ ਸੀ। ਜਦੋਂ ਅਖੀਰ ਅਸੀਂ ਮਤਲਬ ਇੱਕ ਸਾਈਡ ਤੋਂ ਮੰਡੀ ਵਾਲੇ ਪਾਸੇ, ਸਾਡੇ ਪਿੰਡ ਦੇ ਵਿੱਚ ਮੰਡੀ ਆ, ਅਨਾਜ ਮੰਡੀ, ਉਧਰਲੇ ਪਾਸੇ ਦੀ ਅਸੀਂ ਜਦੋਂ ਐਂਟਰ ਹੋਣ ਲੱਗੇ ਤਾਂ ਸਾਡੇ ਨਾਲ ਪੁਲਿਸ ਨੇ ਧੱਕਾ ਕੀਤਾ, ਸਾਡੇ ਡੰਡੇ ਮਾਰੇ, ਲਾਠੀ ਚਾਰਜ ਸਾਡੇ ਨਾਲ ਕੀਤਾ, ਸਾਡੇ ਕੱਪੜੇ ਪਾੜੇ, ਸਾਡੀਆਂ ਮਾਈਆਂ ਦੇ, ਸਾਡੀਆਂ ਬੀਬੀਆਂ ਭੈਣਾਂ ਦੇ, ਬਜ਼ੁਰਗਾਂ ਦੇ, ਸਾਡੇ ਨੌਜਵਾਨਾਂ ਦੇ, ਸਾਡੇ ਆਹ ਹਾਲਾਤ ਕੀਤੇ ਆ ਇਹਨਾਂ ਨੇ ਪ੍ਰਸ਼ਾਸਨ ਨੇ
ਜੀ। ਤੇ ਤੁਸੀਂ ਮਤਲਬ ਲਗਾਤਾਰ ਵਿਰੋਧ ਕਦੋਂ ਫੈਕਟਰੀ ਦਾ ਲੱਗਣ ਨਹੀਂ ਦੇਣੀ ਇਹ ਫੈਕਟਰੀ?
ਨਹੀਂ, ਇਹ ਬਿਲਕੁਲ ਨਹੀਂ ਲੱਗਣ ਦੇਣੀ, ਚਾਹੇ ਸਾਡੇ ਡਾਂਗਾ ਮਾਰ ਕੇ ਸਿਰ ਪਾੜ ਦੇਣ, ਚਾਹੇ ਕੁਛ ਮਰਜ਼ੀ ਕਰ ਦੇਣ, ਅਸੀਂ ਇਹ ਫੈਕਟਰੀ ਕਿਸੇ ਹੱਦ ਤੱਕ ਨਹੀਂ ਲੱਗਣ ਦੇਵਾਂਗੇ।
ਸਾਡਾ 30 ਅਪ੍ਰੈਲ ਤੋਂ ਇੱਕ ਸ਼ਾਂਤਮਈ ਤਰੀਕੇ ਨਾਲ ਧਰਨਾ ਚੱਲ ਰਿਹਾ ਵਾ। ਇਸ ਦੇ ਵਿੱਚ ਅੱਗੇ ਵੀ ਇਹਨਾਂ ਨੇ, ਪੁਲਿਸ ਨੇ ਸਾਡੇ ਤੇ ਬਹੁਤ ਵੱਡਾ ਐਕਸ਼ਨ ਕੀਤਾ ਵਾ, ਪਰ ਅਸੀਂ ਉਸ ਨੂੰ ਮੂੰਹ ਤੋੜ ਜਵਾਬ ਦਿੱਤਾ ਸੀ। ਪਰ ਅੱਜ ਇਹਨਾਂ ਨੇ ਸਾਨੂੰ 4 ਵਜੇ, 4 4:30 ਵਜੇ ਦੇ ਨੇੜੇ ਤੇੜ ਇਹਨਾਂ ਨੇ ਮਤਲਬ ਸਾਡਾ ਪਿੰਡ ਪੂਰੇ ਛਾਉਣੀ 'ਚ ਤਬਦੀਲ ਕਰਤਾ। ਸਾਡੇ ਮੇਨ ਆਗੂ ਇਹਨਾਂ ਨੇ ਚੱਕ ਲਏ। ਸਾਡੇ ਪਿੰਡ ਦੇ 15-20 ਬਜ਼ੁਰਗ ਤੇ ਬੀਬੀਆਂ ਤੇ ਨਾਲ ਮਤਲਬ ਨੌਜਵਾਨ, ਉਹਨਾਂ ਨੂੰ ਚੱਕ ਕੇ ਇਹ ਥਾਣਿਆਂ ਦੇ ਵਿੱਚ ਲੈ ਚੁੱਕੇ ਆ। ਸਾਨੂੰ ਇਹ ਨਹੀਂ ਪਤਾ ਉਹਨਾਂ ਨੂੰ ਅਜੇ ਕੀ ਕੀਤਾ, ਪਰਚੇ ਪਾਏ ਆ ਜਾਂ ਨਹੀਂ ਪਾਏ। ਦੂਸਰੀ ਗੱਲ, ਕਿਉਂਕਿ ਬਹੁਤ ਘਿਣਾਉਣੀ ਹਰਕਤ ਸਾਡੇ ਨਾਲ ਕੀਤੀ ਗਈ ਆ, ਕਿਉਂਕਿ ਅਸੀਂ ਸ਼ਾਂਤਮਈ ਤਰੀਕੇ ਨਾਲ ਬੈਠੇ ਆ। ਸਾਡੇ ਗੁਰੂ ਮਹਾਰਾਜ ਦੇ ਗੁਰਦੁਆਰਾ ਸਾਹਿਬ ਦੇ ਵਿੱਚ ਵੜ ਕੇ ਇਹਨਾਂ ਨੇ ਬਹੁਤ ਗਲਤ ਤਰੀਕੇ ਨਾਲ ਉੱਥੇ ਅਨਾਊਂਸਮੈਂਟ ਕਰਦੇ ਬਾਬੇ ਦੀਆਂ ਲੀਡਾਂ ਪੱਟੀਆਂ, ਗੁਰੂ ਮਹਾਰਾਜ ਦੀ ਬੇਅਦਬੀ ਕੀਤੀ ਗਈ ਆ। ਅਸੀਂ ਸਮੁੱਚੇ ਪੰਜਾਬ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ, ਪੂਰੇ ਵਰਲਡ ਨੂੰ ਇਹ ਗੱਲ ਕਹਿਣੀ ਚਾਹੁੰਦੇ ਆ ਵੀ ਜੇ ਆਪਣੇ ਨਾਲ ਇਸ ਤਰ੍ਹਾਂ ਦਾ ਗੰਦਾ ਵਤੀਰਾ ਸਾਡੇ ਖਾੜੇ ਪਿੰਡ ਨਾਲ ਜਿਵੇਂ ਹੋ ਗਿਆ ਅੱਜ, ਜੇ ਇਸ ਤਰ੍ਹਾਂ ਦਾ ਹੋ ਗਿਆ ਤਾਂ ਆਉਣ ਵਾਲੇ ਸਮੇਂ 'ਚ ਆਪਾਂ ਨੂੰ ਸਾਹ ਲੈਣ ਲਈ ਕੋਈ ਵੀ ਮਤਲਬ ਤਰੀਕੇ ਨਾਲ ਆਪਾਂ ਨਹੀਂ ਜਿਉ ਸਕਦੇ।
ਮਤਲਬ ਇਹ ਫੈਕਟਰੀ ਦਾ ਵਿਰੋਧ ਤੁਸੀਂ ਕਿਉਂ ਕਰ ਰਹੇ ਹੋ? ਕੀ ਕਾਰਨ ਹੈ ਤੇ ਕਿਉਂ ਨਹੀਂ ਲੱਗਣ ਦੇਣੀ ਫੈਕਟਰੀ?
ਇਹ ਬਿਲਕੁਲ ਜੀ ਗ੍ਰੀਨ ਜ਼ੋਨ ਤੋਂ ਦੂਰ ਨਹੀਂ ਹੈਗੀ, ਨੇੜੇ ਆ, ਕਿਉਂਕਿ ਇਹਦੇ ਵਿੱਚ ਸਾਡੇ 300 ਮੀਟਰ ਦੇ ਦਾਇਰੇ ਦੇ ਵਿੱਚ ਤਕਰੀਬਨ 40-45 ਘਰ ਆਉਂਦੇ ਆ। ਇਸ ਕਰਕੇ ਅਸੀਂ ਲੱਗਣ ਨਹੀਂ ਦੇਣੀ ਚਾਹੁੰਦੇ, ਕਿਉਂਕਿ ਇਹਦੇ ਨਾਲ ਅਸੀਂ ਇਹ PAU ਦੀ ਮੀਟਿੰਗ ਦੇ ਵਿੱਚ ਸਾਬਤ ਕਰ ਚੁੱਕੇ ਆ ਕਿ ਇਹ ਆਉਣ ਵਾਲੇ ਸਮੇਂ 'ਚ, ਆਉਣ ਵਾਲੇ 10 ਸਾਲਾਂ ਨੂੰ ਇਹ ਕੈਂਸਰ ਦਾ ਰੂਪ ਧਾਰੂਗੀ ਤੇ ਇਸ ਕਰਕੇ ਅਸੀਂ ਮਤਲਬ ਇਹਨੂੰ ਨਹੀਂ ਲੱਗਣ
ਪੁਲਿਸ ਅਧਿਕਾਰੀਆਂ ਨੂੰ ਜਾਂ ਲੀਡਰਾਂ ਨੂੰ ਇਹ ਗੱਲਾਂ ਦੱਸੀਆਂ ਨਹੀਂ, ਫਿਰ ਅੱਜ ਇਹ ਧੱਕਾ ਕਿਉਂ ਹੋਇਆ?
ਸਾਡੀ ਜੀ ਹਾਈ ਕੋਰਟ ਦੇ ਵਿੱਚ 30 ਤਰੀਕ ਆ ਸਾਡੀ, ਉੱਥੇ ਕੋਈ ਹਾਈ ਕੋਰਟ ਨੇ ਸਾਨੂੰ ਕੋਈ ਆਰਡਰ ਨਹੀਂ ਕੀਤਾ ਵੀ ਪ੍ਰਸ਼ਾਸਨ ਨੂੰ ਵੀ ਇਹਨੂੰ ਚਲਾਓ ਜਾਂ ਨਾ ਚਲਾਓ। ਇਹ ਸਿਰਫ ਭਗਵੰਤ ਮਾਨ ਸਰਕਾਰ ਦੇ ਪੈਰੋਂ ਹੀ ਸਾਡੇ ਮਤਲਬ ਉੱਤੇ ਅਟੈਕ ਹੋਇਆ ਵਾ। ਇਹ ਬਹੁਤ ਗੰਦੀ ਸਰਕਾਰ ਆ, ਇਹਨੇ ਆਉਣ ਵਾਲੇ ਸਮੇਂ 'ਚ ਪੰਜਾਬ ਨੂੰ ਬੁਰੀ ਤਰ੍ਹਾਂ ਮਤਲਬ ਵੇਚਣ ਦੀ ਕੋਸ਼ਿਸ਼ ਕਰ ਰਹੀ ਆ।
ਪੂਰਾ ਧੱਕਾ ਕਰੀ ਜਾਂਦੇ ਸਾਰੇ ਪਿੰਡ 'ਚ ਜੀ। ਮੈਂ ਤਾਂ 1:30-2 ਵਜੇ ਦੇ ਆਏ ਹੋਏ ਆ ਪੁਲਿਸ ਵਾਲੇ ਤਾਂ, ਤੇ ਧਰਨੇ ਵਾਲੀ ਜਗ੍ਹਾ ਤੇ ਉਹ ਧਰਨੇ ਦਾ ਜਿਹੜਾ ਬਣਾਇਆ ਸੀਗਾ ਸ਼ੈੱਡ should ਸਭ ਢਾਹ ਸਟਿਆ ਵਾ ਉਹਨਾਂ ਨੇ, ਤੇ ਉਹ ਧਰਨੇ ਵਾਲੀ ਜਗ੍ਹਾ ਤੇ ਜਾਣ ਵੀ ਨਹੀਂ ਦਿੰਦੇ ਗੇ, ਤੇ ਲਾਠੀ ਚਾਰਜ ਹੋ ਰਿਹਾ, ਦੋ ਪੰਜਾਂ ਚੌਂ ਬੰਦਿਆਂ ਦੇ ਸੱਟਾਂ ਵੀ ਵੱਜ ਗਈਆਂ ਵਾ। ਇਸ ਕਰਕੇ ਸਾਰੇ ਪਿੰਡ ਨੂੰ ਬੜੀ ਪ੍ਰੋਬਲਮ ਆ, ਫੈਕਟਰੀ ਇਹ ਲੱਗਣੀ ਚਾਹੀਦੀ ਨਹੀਂ।
ਸਵੇਰੇ ਨਾ ਸਾਡੇ ਪਿੰਡ ਦੀ ਇੱਕ ਕੁੜੀ ਆ ਸਾਡੇ ਪਿੰਡ ਦੀ, ਉਹਨਾਂ ਦਾ ਥੋੜਾ ਜਿਹਾ ਅੱਗੇ ਜਾ ਕੇ ਡੇਅਰੀ ਫਾਰਮ ਆ, ਉਹ ਧਾਰਾਂ ਚੋਣ ਜਾਂਦੀ ਸੀ, ਧਾਰਾਂ ਵੀ ਨਹੀਂ ਚੋਣ ਦਿੱਤੀਆਂ ਉਹਨੂੰ। ਦੇਖ ਲਓ, ਇੰਨਾ ਧੱਕਾਸ਼ਾਹੀ ਕੀਤਾ, ਗੁਰਦੁਆਰੇ ਨੇ ਧੱਕਾਸ਼ਾਹੀ ਕੀਤਾ, ਚਾਰੇ ਕੈਮਰੇ ਦੇਖ ਲਓ ਚਾਰੇ ਗੁਰਦੁਆਰਾ ਸਾਹਿਬ ਦੇ, ਇੰਨਾ ਜ਼ਿਆਦਾ ਧੱਕਾਸ਼ਾਹੀ ਕੀਤਾ। ਬਾਕੀ ਜਿਹੜਾ ਸ਼ੈੱਡ ਆ ਕੋਈ ਸਰਕਾਰੀ ਪ੍ਰਾਪਰਟੀ ਦੀ ਨਹੀਂ, ਕੋਈ ਇਹਦੇ ਭੰਮੀਪੁਰਾ ਦੀ ਆਪਦੇ ਖੇਤ, ਸਾਡੇ ਖੇਤ 'ਚ ਆ। ਸਾਡਾ ਘਰ ਢਾਇਆ ਗਿਆ ਸਾਰਾ, ਜੈਬ ਸਿੰਘ ਦੇ ਥਾਂ ਤੇ ਆ, ਜੈਬ ਦਾ ਘਰ ਸੀਗਾ, ਸਾਰਾ ਢਾਹ ਕੇ ਫਨਾਹ ਕਰਤਾ ਇਹਨਾਂ ਨੇ। ਇਹਦੇ ਐਕਸ਼ਨ ਹੋਣਾ ਚਾਹੀਦਾ ਇਹਨਾਂ ਪੁਲਿਸ ਮੁਲਾਜ਼ਮਾਂ ਤੇ। ਹਾਂਜੀ ਹਾਂਜੀ।
ਪਿੰਡ 'ਚ ਪੁਲਿਸ ਜੀ ਆਪਣੇ ਬਾਇਓਗੈਸ ਦਾ ਪਲਾਂਟ ਲੱਗ ਰਿਹਾ ਵਾ ਤੇ ਉਸ ਦੇ ਪ੍ਰਤੀ ਪਿੰਡ ਸਾਰਾ ਇੱਕ ਪਾਸੇ ਆ ਜੀ, ਸਰਕਾਰ ਇੱਕ ਪਾਸੇ ਆ, ਮੁਲਾਜ਼ਮ ਸੱਦੇ ਹੋਏ ਆ ਜੀ, ਤੇ ਇਹ ਲਾਠੀ ਚਾਰਜ ਕਰਦੇ ਆ, ਗੁਰਦੁਆਰੇ ਆਪਣੇ ਮੱਥਾ ਟੇਕਣ ਦੇ, ਸਕੂਲ ਦੀਆਂ ਵੈਨਾਂ ਵਾ ਉਹ ਬਾਹਰੋਂ ਬਾਹਰ ਮੋੜ ਰਹੇ ਆ ਜੀ ਇਹ, ਤੇ ਬਹੁਤ ਜ਼ਿਆਦਾ ਧੱਕਾ ਕਰ ਰਿਹਾ ਜੀ। ਜੇ ਇਹ ਧੱਕਾ ਕਰਦੇ ਆ, ਧਰਨਾ ਚੁਕਾਉਂਦੇ ਆ ਤਾਂ ਅਸੀਂ ਫੇਰ ਕੱਲ੍ਹ ਨੂੰ ਫੇਰ ਧਰਨਾ ਲਾਵਾਂਗੇ ਜੀ। ਅਸੀਂ ਫੈਕਟਰੀ ਲੱਗਣ ਨਹੀਂ ਦੇਣੀ ਇਹ ਬਾਇਓਗੈਸ ਫੈਕਟਰੀ ਜੀ।
ਮਤਲਬ ਫੈਕਟਰੀ ਦੇ ਉਲਟ ਪਿੰਡ ਸਾਰਾ ਇਕਜੁੱਟ?
ਹਾਂਜੀ, ਇਕਜੁੱਟ ਆ ਜੀ, ਸਾਰਾ ਪਿੰਡ ਇਕਜੁੱਟ ਆ ਜੀ।
ਜਾਣੀ ਕਿ ਕਿਸੇ ਵੀ ਲੰਘਣ ਨਹੀਂ ਦੇ ਰਹੇ, ਕੋਈ ਕੰਮ ਵਾਲੇ ਨੂੰ ਨਹੀਂ ਲੰਘਣ ਦੇ ਰਹੇ, ਨਾ ਉੱਥੇ ਜਾਣ ਰਹੇ ਆ ਜੀ। ਸਾਰੇ ਪਿੰਡ ਦਾ ਜਾਣੀ ਕਿ ਲਾਠੀ ਚਾਰਜ ਕਰੀ ਜਾਂਦੇ ਜੀ।
ਜੀ, ਕਾਰਨ ਕੀ ਹੈ ਇਦਾਂ ਕਰਨ ਦਾ ਇੱਕਦਮ?
ਕਾਰਨ ਇਹੀ ਹੈ ਜੀ, ਉਹ ਕਹਿੰਦੇ ਫੈਕਟਰੀ ਲਾਉਣੀ ਹੈ ਜੀ, ਅਸੀਂ ਪਿੰਡ ਵਾਲੇ ਕਹਿੰਦੇ ਵੀ ਲਾਉਣ ਨਹੀਂ ਦੇਣੀ ਜੀ, ਇਹੀ ਕਾਰਨ।
ਪਿੰਡ ਇਸ ਮਾਮਲੇ 'ਚ ਇਕਜੁੱਟ ਹੈ?
ਹਾਂਜੀ, ਇਕਜੁੱਟ ਹੈ ਜੀ।
ਤੇ ਹੁਣ ਉੱਥੇ ਮੌਕੇ ਤੇ ਕੁਝ ਹੋਇਆ ਹੈ?
ਨਹੀਂ, ਮੌਕੇ ਤੇ ਕੁਛ ਨਹੀਂ ਹੋਇਆ ਜੀ, ਹੋਈ ਜਾਂਦਾ ਜੀ, ਜਾਣੀ ਜਾਈ ਜਾਂਦੇ ਜੀ ਬੰਦੇ।
ਸੱਟਾਂ ਵੱਜੀ ਜਾਂਦੀਆਂ ਬੰਦਿਆਂ ਦੇ।
ਜੀ ਫਿਰ
ਮੌਕੇ ਤੇ ਜੀ ਲਾਠੀ ਚਾਰਜ ਹੋਈ ਜਾਂਦਾ ਜੀ, ਧਰਨੇ ਵਾਲੀ ਜਗ੍ਹਾ ਤੇ ਸ਼ੈੱਡ ਸੁੱਡ ਸਾਰਾ ਕੁਝ ਭੰਨਤਾ ਜੀ, ਸਭ ਕੁਛ ਕਰਤਾ ਜੀ।
ਪੁਲਿਸ ਕਿੰਨੀ ਕੁ ਆਈ ਹੈ?
ਪੁਲਿਸ ਤਾਂ ਬਹੁਤ ਜ਼ਿਆਦਾ ਆਈ ਹੋਈ ਹੈ ਜੀ।
ਹਜ਼ਾਰਾਂ ਦੇ।
ਅਸੀਂ ਵਿੱਚ ਧਰਨੇ ਤੇ ਜਾ ਰਹੇ ਹਾਂ। ਅਸੀਂ ਫੈਕਟਰੀ ਨਹੀਂ ਲੱਗਣ ਦੇਵਾਂਗੇ।
ਜੀ,
ਇਹ ਫੈਕਟਰੀ ਸਾਡੇ ਪੂਰੇ ਮਤਲਬ ਪਿੰਡ ਲਈ ਇੱਕ ਮਤਲਬ ਹੈਗੀ ਆ, ਕੈਂਸਰ ਫੈਕਟਰੀ ਆ। ਅਸੀਂ ਨਹੀਂ ਲੱਗਣ ਦੇਵਾਂਗੇ, ਖਤਰਨਾਕ ਹੈ ਜੀ।
ਖਤਰਨਾਕ ਹੈ। ਤੇ ਅੱਜ ਕੀ ਕੀਤਾ ਪੁਲਿਸ ਨੇ ਫਿਰ, ਰਾਹ ਬੰਦ ਕੀਤੇ ਹੋਏ ਆ?
ਅੱਜ ਸਾਰੇ ਰਾਹ ਬੰਦ ਕਰ ਦਿੱਤੇ।
ਸੋ ਦੇਖਿਆ ਤੁਸੀਂ, ਆਪਾਂ ਨੂੰ ਪਿੰਡ ਵਾਸੀਆਂ ਨੇ ਪੂਰੀ ਤਰ੍ਹਾਂ ਖੁੱਲ੍ਹ ਕੇ ਦੱਸਿਆ ਕਿ ਇਸ ਫੈਕਟਰੀ ਨੂੰ ਉਹ ਨਹੀਂ ਚੱਲਣ ਦੇਣਗੇ। ਪੂਰਾ ਪਿੰਡ ਇਸ ਮਾਮਲੇ ਨੂੰ ਲੈ ਕੇ ਇਕਜੁੱਟ ਹੈ ਤੇ ਜੋ ਪੁਲਿਸ ਨੇ ਅੱਜ ਧੱਕਾ ਕੀਤਾ ਹੈ ਉਸ ਦਾ ਜਵਾਬ ਇਹ ਪਿੰਡ ਵਾਲੇ ਇਸੇ ਤਰ੍ਹਾਂ ਹੀ ਸ਼ਾਂਤਮਈ ਧਰਨਾ ਲਾ ਕੇ ਦੇਣਗੇ ਤੇ ਇਹ ਫੈਕਟਰੀ ਨੂੰ ਬਿਲਕੁਲ ਵੀ ਸ਼ੁਰੂ ਨਹੀਂ ਹੋਣ ਦੇਣਗੇ। ਆਪਣੇ ਸਾਥੀ ਰੋਕੀ ਚਾਵਲਾ ਦੇ ਨਾਲ ਹਿਮਰਾਜ ਬੱਬਰ, PTC news, Jagraon.